ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਭਾਰਤ ਤੋਂ ਪਾਕਿਸਤਾਨ ਗਏ ਸਿੱਖ ਜਥੇ 'ਚ ਸ਼ਾਮਲ ਇੱਕ ਔਰਤ ਦੇ ਲਾਪਤਾ ਹੋਣ ਅਤੇ ਬਾਅਦ ਵਿੱਚ ਉਸ ਦੇ ਨਿਕਾਹ ਕਰ ਲੈਣ ਦੀ ਖਬਰ ਨੇ ਵੱਡਾ ਵਿਵਾਦ ਖੜ੍ਹਾ ਕਰ ਦਿੱਤਾ ਹੈ। ਇਸ ਪੂਰੇ ਮਾਮਲੇ 'ਚ ਸਿੱਖ ਵਿਰੋਧੀਆਂ ਵੱਲੋਂ ਲਗਾਤਾਰ ਜਥੇਦਾਰ ਅਤੇ ਸ਼੍ਰੋਮਣੀ ਕਮੇਟੀ ਤੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ। ਕਿਵੇਂ ਸਿੱਖਾਂ ਵਿਰੁੱਧ ਇੱਕ ਵੱਡੀ ਸਾਜ਼ਿਸ਼ ਹੋ ਰਹੀ ਹੈ ਤੇ ਕੀ ਕੀ ਪੱਖ ਜੋ ਹਲੇ ਤੱਕ ਸਾਹਮਣੇ ਨਹੀਂ ਲਿਆਂਦੇ ਜਾ ਰਹੇ, ਉਹ ਤੁਹਾਡੇ ਸਨਮੁਖ ਕਰ ਰਹੇ ਹਾਂ। ਦਰਅਸਲ ਨੈਸ਼ਨਲ ਮੀਡੀਆ ਤੇ ਹੋਰ ਸਿੱਖ ਵਿਰੋਧੀਆਂ ਨੇ ਜਥੇਦਾਰ ਅਕਾਲ ਤਖਤ ਸਾਹਿਬ ਦੇ ਆਲੇ ਦੁਆਲੇ ਇੱਕ ਵਰਤਾਂਤ ਸਿਰਜ ਕੇ ਉਹਨਾਂ ਨੂੰ ਬਦਨਾਮ ਕਰਨ ਲਈ ਮੁਹਿੰਮ ਚਲਾ ਦਿੱਤੀ ਹੈ, ਜਿਸ ਦਾ ਸਮੁੱਚੇ ਖਾਲਸਾ ਪੰਥ ਅਤੇ ਦੇਸ਼ ਵਿਦੇਸ਼ ਵਿੱਚ ਬੈਠੇ ਸਿੱਖਾਂ ਅੰਦਰ ਭਾਰੀ ਰੋਸ ਹੈ ਕਿ ਸਿੱਖ ਅਹੁਦਿਆਂ ਨੂੰ ਕਿਵੇਂ ਭੱਦੇ ਤਰੀਕੇ ਰਾਹੀਂ ਬਦਨਾਮ ਕੀਤਾ ਜਾ ਰਿਹਾ ਹੈ। ਇਹ ਵੀ ਹੋ ਸਕਦਾ ਹੈ ਕਿ ਉਹ ਲੜਕੀ ਸਰਬਜੀਤ ਕੌਰ ਸਿੱਖਾਂ ਦੀ ਕੁੜੀ ਨਾ ਹੋਵੇ, ਸਗੋਂ ਆਪਣੀ ਕਰਤੂਤ ਨੂੰ ਅੰਜਾਮ ਦੇਣ ਲਈ ਉਹ ਆਰਜ਼ੀ ਤੌਰ ਤੇ ਸਿੱਖ ਧਰਮ ਵਿੱਚ ਸਾਜ਼ਿਸ਼ ਅਧੀਨ ਸ਼ਾਮਿਲ ਹੋਈ ਹੋਵੇ। ਇਹ ਬੇਲੋੜਾ ਪ੍ਰਚਾਰ ਕੀਤਾ ਜਾ ਰਿਹਾ ਕਿ ਜਥੇਦਾਰ ਸਾਹਿਬ ਇਸ ਜਥੇ ਦੇ ਨਾਲ ਗਏ ਸਨ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਲੜਕੀ ਵਿਆਹੀ ਹੋਈ ਸੀ ਅਤੇ ਦੋ ਬੱਚੇ ਵੀ ਨੇ, ਪਤੀ ਨਾਲ ਤਲਾਕ ਹੋ ਚੁੱਕਿਆ, ਇਹ ਕਪੂਰਥਲਾ ਦੇ ਰਹਿਣ ਵਾਲੀ ਹੈ, ਜਿਸ ਦਾ ਪਿਛੋਕੜ ਦਲਿਤ ਹਿੰਦੂ ਪਰਿਵਾਰ ਵਿੱਚ ਹੋਣ ਬਾਰੇ ਵੀ ਡਿਜੀਟਲ ਮੀਡੀਆ ਤੇ ਚਰਚਾ ਚੱਲ ਰਹੀ ਹੈ। ਇਹ ਵੀ ਦਾਅਵੇ ਕੀਤੇ ਜਾ ਰਹੇ ਨੇ ਕਿ ਇਸ ਦਾ ਪਾਸਪੋਰਟ ਮੁਕਤਸਰ ਸਾਹਿਬ ਤੋਂ ਬਣਿਆ ਹੋਇਆ ਤੇ ਪਤੀ ਦੀ ਥਾਂ ਪਿਤਾ ਦਾ ਨਾਮ ਦਰਜ ਹੈ। ਮਾਮਲਾ ਤਾਂ ਮੁੱਢ ਤੋਂ ਹੀ ਸ਼ੱਕੀ ਸੀ, ਫਿਰ ਭਾਰਤੀ ਏਜੰਸੀਆਂ ਨੇ ਇਸ ਦੀ ਪੜਤਾਲ ਕਿਉਂ ਨਹੀਂ ਕੀਤੀ ਤੇ ਪਾਕਿਸਤਾਨ ਨੇ ਵੀਜ਼ਾ ਕਿਉਂ ਦਿੱਤਾ? ਇਸ ਉੱਪਰ ਕਈ ਧੋਖਾਧੜੀ ਦੇ ਕੇਸ ਵੀ ਦੱਸੇ ਜਾ ਰਹੇ ਨੇ। ਜਥੇ ਚੋਂ ਭਗੌੜਾ ਹੋਣਾ ਤੇ ਇਹ ਸਭ ਕੁਝ ਸਾਹਮਣੇ ਆਉਣਾ ਇਹ ਕੋਈ ਸੁਭਾਵਿਕ ਮਾਮਲਾ ਨਹੀਂ ਲੱਗਦਾ। ਅਗਲੀ ਗੱਲ ਇਹ ਹੈ ਕਿ ਜਥੇ ਨੂੰ ਕੰਟਰੋਲ ਕਰਨਾ ਜਥੇਦਾਰ ਅਕਾਲ ਤਖਤ ਸਾਹਿਬ ਦਾ ਕੰਮ ਨਹੀਂ, ਭਾਰਤੀ ਖੁਫੀਆ ਏਜੰਸੀ ਅਤੇ ਪਾਕਿਸਤਾਨੀ ਪ੍ਰਸ਼ਾਸਨ ਅਤੇ ਏਜੰਸੀਆਂ ਦੀ ਜ਼ਿੰਮੇਵਾਰੀ ਹੈ ਕਿ ਕੋਈ ਜਥੇ ਵਿੱਚੋਂ ਇੱਧਰ ਉੱਧਰ ਨਾ ਜਾਵੇ। ਕੁਝ ਦਿਨਾਂ ਵਿੱਚ ਉੱਨੀ ਸੌ ਬਾਨਵੇਂ ਬੰਦਿਆਂ ਦੇ ਜਥੇ ਵਿੱਚੋਂ ਹਰ ਇੱਕ ਦੀ ਪਹਿਚਾਣ ਕਰਨੀ ਜਾਂ ਹਰ ਕਿਸੇ ਦੇ ਦਿਲ ਦੀ ਗੱਲ ਬੁੱਝ ਲੈਣੀ ਕਿਸੇ ਦੇ ਵੀ ਵੱਸ ਦਾ ਰੋਗ ਨਹੀਂ ਅਤੇ ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹੜਾ ਇਸ ਜੋੜੀ ਦਾ ਨਿਕਾਹ ਪੜ੍ਹਾਇਆ ਹੈ? ਉਹ ਤਾਂ ਕਿਸੇ ਮੌਲਵੀ ਨੇ ਹੀ ਰਸਮਾਂ ਨਿਭਾਈਆਂ ਹੋਣਗੀਆਂ, ਫਿਰ ਇਸ ਵਿੱਚ ਜਥੇਦਾਰ ਜੀ ਦਾ ਕੀ ਕਸੂਰ ਹੈ? ਉਂਝ ਹੀ ਮੁਫਤ ਦੀ ਬਦਨਾਮੀ ਸਿੱਖਾਂ ਤੇ ਸਿੱਖਾਂ ਦੀਆਂ ਸਭ ਤੋਂ ਸਿਰਮੌਰ ਪਦਵੀਆਂ ਦੇ ਸਿਰ ਤੇ ਮੜ੍ਹਨੀ ਗੋਦੀ ਮੀਡੀਆ ਤੇ ਏਜੰਸੀਆਂ ਦੀ ਸ਼ਰਮਨਾਕ ਕਾਰਵਾਈ ਹੈ। ਮੀਡੀਆ ਤੇ ਕਈ ਹੋਰਨਾਂ ਵੱਲੋਂ ਇਸ ਘਟਨਾਕ੍ਰਮ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਸਪਸ਼ਟੀਕਰਨ ਮੰਗੇ ਜਾ ਰਹੇ ਨੇ। ਭਲਾ ਉਸ ਵਿੱਚ ਕਮੇਟੀ ਦੀ ਵੀ ਕੀ ਜ਼ਿੰਮੇਵਾਰੀ ਹੈ? ਕਿੰਨੇ ਕੁ ਲੋਕਾਂ ਤੇ ਨਿਗਾਹ ਰੱਖੀ ਜਾ ਸਕਦੀ ਹੈ? ਜਦ ਕੋਈ ਬਦਨੀਤੀ ਧਾਰ ਲਵੇ ਤਾਂ ਉਹ ਆਪਣੇ ਕੀਤੇ ਨੂੰ ਅੰਜਾਮ ਤੱਕ ਪਹੁੰਚਾਉਣ ਲਈ ਕੋਈ ਵੀ ਹੱਦ ਪਾਰ ਕਰ ਸਕਦਾ ਹੈ। ਜੇਕਰ ਉਹ ਇੱਕ ਨਾਰਮਲ ਸਿੱਖ ਕੁੜੀ ਸੀ ਤੇ ਪੰਜਾਬ ਤੋਂ ਗਈ ਸੀ ਤੇ ਏਜੰਸੀਆਂ ਨੂੰ ਪਾਗਲ ਬਣਾਉਣ 'ਚ ਕਾਮਯਾਬ ਹੋਈ ਹੈ, ਤਾਂ ਇਸ ਲਈ ਇਸ ਦੀ ਜ਼ਿੰਮੇਵਾਰੀ ਸਿੱਧੇ ਤੌਰ ਤੇ ਭਾਰਤ ਤੇ ਪਾਕਿਸਤਾਨ ਦੀਆਂ ਏਜੰਸੀਆਂ ਦੇ ਸਿਰ ਤੇ ਹੈ ਤੇ ਸਿੱਖਾਂ ਨੂੰ ਜਾਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਖਾਮਖਾਹ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ, ਜਿਸ ਨੂੰ ਸਿੱਖ ਬਰਦਾਸ਼ਤ ਨਹੀਂ ਕਰਨਗੇ। ਗੋਦੀ ਮੀਡੀਆ ਤੇ ਏਜੰਸੀਆਂ ਇਸ ਪਾਸਿਓਂ ਬਾਜ਼ ਆਉਣ ਅਤੇ ਸਿੱਖਾਂ ਦੇ ਜਥੇਦਾਰ ਦੀ ਅਹੁਦੇ ਦਾ ਸਤਿਕਾਰ ਨਹੀਂ ਕਰ ਸਕਦੀਆਂ ਤਾਂ ਬਦਨਾਮ ਵੀ ਨਾ ਕਰਨ। ਜ਼ਿਕਰਯੋਗ ਹੈ ਕਿ ਮਾਮਲੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਖਤ ਕਦਮ ਚੁੱਕਣ ਦੇ ਰੌ 'ਚ ਹੈ। ਕਮੇਟੀ ਨੇ ਐਲਾਨ ਕੀਤਾ ਕਿ ਭਵਿੱਖ 'ਚ ਪਾਕਿਸਤਾਨ ਜਾਣ ਵਾਲੇ ਜਥਿਆਂ 'ਚ ਇਕੱਲੀ ਮਹਿਲਾ ਦੇ ਨਾਂ ਦੀ ਸਿਫਾਰਿਸ਼ ਨਹੀਂ ਕਰਨਗੇ। ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਨੇ ਕਿਹਾ ਕਿ ਜਥੇ ਦੀ ਮਹਿਲਾ ਦੀ ਮੁਲਕ ਨਾ ਪਰਤਣ ਦੀ ਦੂਜੀ ਘਟਨਾ ਵਾਪਰਨ ਮਗਰੋਂ ਸਖਤ ਕਦਮ ਚੁੱਕਿਆ ਗਿਆ ਹੈ। ਇਸ ਤੋਂ ਪਹਿਲਾਂ ਅਪ੍ਰੈਲ ਦੋ ਹਜ਼ਾਰ ਅਠਾਰਾਂ 'ਚ ਜਥੇ ਨਾਲ ਗਈ ਕਿਰਨ ਬਾਲਾ ਨੇ ਇਸਲਾਮ ਕਬੂਲ ਕਰਕੇ ਲਾਹੌਰ ਦੇ ਵਿਅਕਤੀ ਨਾਲ ਨਿਕਾਹ ਕਰ ਲਿਆ ਸੀ ਅਤੇ ਆਪਣਾ ਨਾਮ ਬਦਲ ਕੇ ਆਮਨਾ ਬੀਬੀ ਰੱਖ ਲਿਆ ਸੀ। ਉਹਨਾਂ ਕਿਹਾ ਕਿ ਪਹਿਲਾਂ ਮਹਿਲਾ ਦੇ ਇਕੱਲਿਆਂ ਪਾਕਿਸਤਾਨ ਜਾਣ ਤੇ ਇਤਰਾਜ਼ ਕੀਤਾ ਗਿਆ ਸੀ, ਪਰ ਬਾਅਦ 'ਚ ਸਰਪੰਚ ਅਤੇ ਨੰਬਰਦਾਰ ਦੀ ਸਿਫਾਰਿਸ਼ ਤੇ ਉਸ ਦਾ ਪਾਸਪੋਰਟ ਸਫਾਰਤਖਾਨੇ ਨੂੰ ਭੇਜਿਆ ਗਿਆ ਸੀ। ਪੁਲਿਸ ਅਤੇ ਖੁਫੀਆ ਏਜੰਸੀ ਦੀ ਨਾਕਾਮੀ ਹੈ, ਕਿਉਂਕਿ ਮਹਿਲਾ ਖਿਲਾਫ ਤਿੰਨ ਅਤੇ ਉਸ ਦੇ ਦੋ ਪੁੱਤਰਾਂ ਖਿਲਾਫ ਦਸ ਕੇਸ ਦਰਜ ਨੇ। ਸਿੱਖ ਸ਼ਰਧਾਲੂ ਉੱਨੀ ਸੌ ਪੰਜਾਹ ਦੀ ਨਹਿਰੂ ਲਿਆਕਤ ਸੰਧੀ ਤਹਿਤ ਇਤਿਹਾਸਕ ਗੁਰੂ ਧਾਮਾਂ ਦੇ ਦਰਸ਼ਨਾਂ ਲਈ ਪਾਕਿਸਤਾਨ ਜਾਂਦੇ ਨੇ। ਭਾਰਤ ਅਤੇ ਪਾਕਿਸਤਾਨ ਵਿਚਾਲੇ ਉੱਨੀ ਸੌ ਚੁਹੱਤਰ ਦੇ ਸਮਝੌਤੇ ਤਹਿਤ ਤਿੰਨ ਹਜ਼ਾਰ ਸਿੱਖ ਸ਼ਰਧਾਲੂਆਂ ਨੂੰ ਗੁਰੂ ਧਾਮਾਂ ਦੇ ਦਰਸ਼ਨਾਂ ਲਈ ਭੇਜਿਆ ਜਾਂਦਾ ਸੀ। ਇਲਾਕੇ ਦੇ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਸਿਫਾਰਿਸ਼ ਤੇ ਹਰਿਮੰਦਰ ਸਾਹਿਬ ਕੰਪਲੈਕਸ ਸਥਿਤ ਦਫ਼ਤਰ ਜਾਂ ਨੇੜਲੇ ਗੁਰਦੁਆਰਿਆਂ 'ਚ ਪਾਸਪੋਰਟ ਜਮ੍ਹਾਂ ਕਰਵਾਏ ਜਾਂਦੇ ਨੇ। ਪਾਸਪੋਰਟ ਸਫਾਰਤਖਾਨੇ ਨੂੰ ਭੇਜੇ ਜਾਣ ਤੋਂ ਪਹਿਲਾਂ ਸੂਬੇ ਅਤੇ ਕੇਂਦਰ ਦੀਆਂ ਜਾਂਚ ਏਜੰਸੀਆਂ ਵੱਖੋ ਵੱਖਰੇ ਤੌਰ ਤੇ ਵਿਅਕਤੀ ਦੀ ਜਾਂਚ ਪੜਤਾਲ ਕਰਦੀਆਂ ਨੇ ਤੇ ਕੋਈ ਸ਼ੱਕ ਹੋਣ ਤੇ ਉਸ ਨੂੰ ਜਥੇ 'ਚ ਜਾਣ ਤੋਂ ਰੋਕ ਦਿੱਤਾ ਜਾਂਦਾ ਹੈ। ਉਹਨਾਂ ਦੱਸਿਆ ਕਿ ਜਥੇ ਦੇ ਮੈਂਬਰਾਂ ਮੁਤਾਬਕ ਔਰਤ ਲਗਭਗ ਅੱਠ ਦਿਨਾਂ ਤੱਕ ਜਥੇ ਨਾਲ ਰਹੀ, ਪਰ ਉਸਨੇ ਨਾ ਤਾਂ ਕਿਸੇ ਰਿਸ਼ਤੇਦਾਰ ਨਾਲ ਮਿਲਣ ਦੀ ਗੱਲ ਕੀਤੀ ਅਤੇ ਨਾ ਹੀ ਆਪਣੇ ਕਿਸੇ ਨਿੱਜੀ ਫੈਸਲੇ ਦਾ ਕੋਈ ਸੰਕੇਤ ਦਿੱਤਾ। ਜੇਕਰ ਔਰਤ ਪਹਿਲਾਂ ਤੋਂ ਕਿਸੇ ਨਾਲ ਆਨਲਾਈਨ ਸੰਪਰਕ 'ਚ ਸੀ ਜਾਂ ਉਸਦੇ ਇਰਾਦਿਆਂ ਬਾਰੇ ਕੋਈ ਸ਼ੱਕ ਸੀ, ਤਾਂ ਇਹ ਜਾਣਕਾਰੀ ਸੁਰੱਖਿਆ ਏਜੰਸੀਆਂ ਨੂੰ ਹੋਣੀ ਚਾਹੀਦੀ ਸੀ। ਉਹਨਾਂ ਕਿਹਾ ਕਿ ਕਈ ਵਾਰ ਸ਼ੱਕੀ ਪਿਛੋਕੜ ਵਾਲੇ ਯਾਤਰੀਆਂ ਨੂੰ ਬਾਰਡਰ ਪਾਰ ਕਰਨ ਤੋਂ ਪਹਿਲਾਂ ਹੀ ਰੋਕਿਆ ਗਿਆ ਹੈ। ਇਸ ਲਈ ਜੇਕਰ ਜਾਂਚ ਠੀਕ ਢੰਗ ਨਾਲ ਕੀਤੀ ਜਾਂਦੀ ਹੈ ਤਾਂ ਔਰਤ ਨੂੰ ਵੀ ਸਮੇਂ ਤੇ ਰੋਕਿਆ ਜਾ ਸਕਦਾ ਸੀ। ਪ੍ਰਤਾਪ ਸਿੰਘ ਨੇ ਕਿਹਾ ਕਿ ਮਾਮਲਾ ਦੁਖਦਾਈ ਹੈ ਤੇ ਇਸ ਨਾਲ ਪਰਿਵਾਰ ਦੇ ਨਾਲ-ਨਾਲ ਸਿੱਖ ਸਮੁਦਾਇ ਦੀ ਵੀ ਬਦਨਾਮੀ ਹੁੰਦੀ ਹੈ। ਜਿਸ ਦਾ ਹਰ ਮੈਂਬਰ ਸਿੱਖ ਕੌਮ ਦਾ ਨੁਮਾਇੰਦਾ ਹੁੰਦਾ ਹੈ ਤੇ ਕਿਸੇ ਵੀ ਨਿੱਜੀ ਫੈਸਲੇ ਦਾ ਅਸਰ ਪੂਰੀ ਕੌਮ ਦੇ ਵਕਾਰ ਤੇ ਪੈਂਦਾ ਹੈ। ਸਕੱਤਰ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਪਾਕਿਸਤਾਨੀ ਯਾਤਰਾ ਨਾਲ ਸੰਬੰਧਿਤ ਜਾਂਚ ਪ੍ਰਣਾਲੀ ਨੂੰ ਹੋਰ ਸਖਤ ਕੀਤਾ ਜਾਵੇ, ਤਾਂ ਜੋ ਭਵਿੱਖ ਵਿੱਚ ਕੋਈ ਵੀ ਵਿਅਕਤੀ ਜਥੇ ਦੀ ਧਾਰਮਿਕ ਯਾਤਰਾ ਦਾ ਗਲਤ ਉਪਯੋਗ ਨਾ ਕਰ ਸਕੇ। ਉਹਨਾਂ ਕਿਹਾ ਕਿ ਸਰਕਾਰ ਬੇਸ਼ੱਕ ਵੀਜ਼ਾ ਤੇ ਹੋਰ ਰਸਮਾਂ 'ਚ ਉਦਾਰਤਾ ਦਿਖਾਏ, ਪਰ ਸੁਰੱਖਿਆ ਜਾਂਚ ਵਿੱਚ ਕਿਸੇ ਵੀ ਕਿਸਮ ਦੀ ਢਿੱਲ ਸਵੀਕਾਰ ਨਹੀਂ ਕੀਤੀ ਜਾ ਸਕਦੀ। ਉਹਨਾਂ ਦੁਹਰਾਇਆ ਕਿ ਉਹ ਇਸ ਮਾਮਲੇ 'ਚ ਕਿਸੇ ਵੀ ਥਾਂ ਆਪਣੀ ਗਲਤੀ ਨਹੀਂ ਮੰਨਦੇ, ਕਿਉਂਕਿ ਅਸੀਂ ਸਿਰਫ ਸਰਕਾਰ ਵੱਲੋਂ ਭੇਜੀ ਗਈ ਸੂਚੀ ਦੇ ਆਧਾਰ ਤੇ ਹੀ ਜਥਾ ਤਿਆਰ ਕਰਦੇ ਹਾਂ। ਉਧਰ ਇਸਲਾਮਾਬਾਦ ਸਥਿਤ ਇੱਕ ਆਲਾ ਪਾਕਿਸਤਾਨੀ ਅਧਿਕਾਰੀ ਨੇ ਗੱਲਬਾਤ ਕਰਦਿਆਂ ਐਲਾਨ ਕੀਤਾ ਕਿ ਅੱਗੇ ਤੋਂ ਭਾਰਤੀ ਜਥੇ 'ਚ ਪਾਕਿਸਤਾਨ ਇਕੱਲੀ ਆਉਣ ਵਾਲੀ ਕਿਸੇ ਵੀ ਔਰਤ ਨੂੰ ਵੀਜ਼ਾ ਨਹੀਂ ਦਿੱਤਾ ਜਾਵੇਗਾ ਤੇ ਸਰਹੱਦ ਪਾਰ ਮੌਕੇ ਵੀ ਇਹ ਯਕੀਨੀ ਬਣਾਇਆ ਜਾਵੇਗਾ ਕਿ ਕੋਈ ਇਕੱਲੀ ਔਰਤ ਜਥੇ 'ਚ ਸ਼ਾਮਿਲ ਨਾ ਹੋ ਸਕੇ। ਯਾਤਰਾ ਮੌਕੇ ਉਸ ਦੇ ਨਜ਼ਦੀਕੀ ਪਰਿਵਾਰਕ ਮੈਂਬਰਾਂ ਦਾ ਨਾਲ ਆਉਣਾ ਲਾਜ਼ਮੀ ਕੀਤਾ ਜਾ ਰਿਹਾ। ਕਿ ਦੱਸ ਦਈਏ ਕਿ ਜਾਰੀ ਕੀਤੇ ਗਏ ਨਿਕਾਹਨਾਮਾ ਮੁਤਾਬਕ ਸਰਬਜੀਤ ਕੌਰ ਇਸਲਾਮ ਧਰਮ ਅਪਣਾ ਕੇ ਨੂਰ ਹੁਸੈਨ ਬਣ ਚੁੱਕੀ ਹੈ। ਹਾਲਾਂਕਿ ਫਿਲਹਾਲ ਉਸ ਤੇ ਇਸਲਾਮ ਧਰਮ ਕਬੂਲ ਕਰਨ ਬਾਰੇ ਕੋਈ ਦਸਤਾਵੇਜ਼ ਸਾਹਮਣੇ ਨਹੀਂ ਆਇਆ ਤੇ ਨਿਕਾਹਨਾਮਾ ਵੀ ਫਰਜ਼ੀ ਦੱਸਿਆ ਜਾ ਰਿਹਾ, ਕਿਉਂਕਿ ਨਵੀਂ ਆਬਾਦੀ ਦੇ ਮੌਲਵੀ ਦੁਆਰਾ ਜਾਰੀ ਕੀਤਾ ਨਿਕਾਹਨਾਮਾ ਤੇ ਗਵਾਹਾਂ ਦੀ ਸ਼ਨਾਖਤ ਅਧੂਰੀ ਹੈ ਤੇ ਇਹ ਦਸਤਾਵੇਜ਼ ਤਸਦੀਕ ਵੀ ਨਹੀਂ ਕੀਤਾ ਗਿਆ। ਉਕਤ ਨਿਕਾਹਨਾਮਾ 'ਚ ਸਰਬਜੀਤ ਕੌਰ ਬਾਰੇ ਵਿੱਚ ਭਾਰਤੀ ਅਤੇ ਤਲਾਕਸ਼ੁਦਾ ਲਿਖਿਆ ਹੋਇਆ। ਨਿਕਾਹ ਮੌਕੇ ਨਾਸਰ ਹੁਸੈਨ ਵੱਲੋਂ ਦਸ ਹਜ਼ਾਰ ਰੁਪਏ ਹੱਕ ਮਿਹਰ ਦੇਣਾ ਸਵੀਕਾਰ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਸਰਬਜੀਤ ਕੌਰ ਪਾਕ ਜਾਣ ਮੌਕੇ ਆਪਣੇ ਨਾਲ ਦਸ ਲੱਖ ਰੁਪਏ ਨਕਦ ਅਤੇ ਗਹਿਣੇ ਵੀ ਲੈ ਕੇ ਗਈ ਹੈ। ਹਾਲਾਂਕਿ ਅਦਾਲਤ ਵਿੱਚ ਉਸ ਵੱਲੋਂ ਪੇਸ਼ ਕੀਤੀ ਗਈ ਦਰਖਾਸਤ 'ਚ ਲਿਖਿਆ ਗਿਆ ਕਿ ਉਹ ਆਪਣੇ ਨਾਲ ਕੋਈ ਰਕਮ ਜਾਂ ਗਹਿਣੇ ਨਹੀਂ ਲੈ ਕੇ ਗਈ।